ਆਹ ਦੇਖੋ ਜੀ, ਬਾਹਲੇ ਸੇਵਾਦਾਰ ਪੱਕੇ ਆ।
ਖਨੌਰੀ ਵਾਸਤੇ ਦੁੱਧ ਲੈ ਕੇ ਆਉਣਾ ਬਾਈ।
ਠੀਕ ਹੈ ਜੀ।
ਖਨੌਰੀ ਬਾਰਡਰ ਵਾਸਤੇ।
ਧੰਨਵਾਦ।
ਧੰਨਵਾਦ ਬਾਈ ਤੇਰਾ।
ਹੋਰ ਚਾਹ ਦੱਸੋ?
ਚਾਹ
ਪ੍ਰਸਾਦਾ ਤਿਆਰ ਹੈ?
ਬਸ ਬਸ।
ਠੀਕ ਹੈ।
9 ਵਜੇ ਚਲੋ।
ਓਕੇ ਬਾਈ। ਠੀਕ ਹੈ, ਠੀਕ ਹੈ। ਓਕੇ। ਹਾਂ, ਕੀ? ਪੱਕੇ ਸੇਵਾਦਾਰ ਆ ਜੀ ਇਹ।
ਬਾਹਲਾ ਅੰਦੋਲਨ ਲੰਬਾ ਲੜਿਆ।
ਹੋਰ ਇਹ ਸੇਵਾ ਕਰਦਾ ਦੁੱਧ ਦੀ, ਅੱਜ ਖਨੌਰੀ ਤੇ ਜਾਣਾ ਦੁੱਧ।
ਬਾਰਡਰ ਤੇ।
ਹਾਂ।
ਉਹ ਇੱਕ ਬਦਾਮਾਂ ਦਾ ਗੱਟਾ ਜਿਹਾ ਵੀ ਲੈ ਕੇ ਆਉਣਾ ਉੱਥੇ ਅੱਡੇ ਤੇ।
ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਤੇ ਆਪਾਂ ਜੀ ਅੱਜ ਜਾਵਾਂਗੇ ਖਨੌਰੀ ਬਾਰਡਰ ਤੇ। ਤੇ ਆਪਣੇ ਪਿੰਡੋਂ ਜੀ ਇਹ ਜਾਊਗਾ, ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਉਹ ਮਰਨ ਵਰਤ ਤੇ ਬੈਠੇ ਨੇ। ਅੱਜ ਉਹਨਾਂ ਨੂੰ 25ਵਾਂ ਦਿਨ ਸੀ। ਤੇ ਆਪਾਂ ਜਾਵਾਂਗੇ ਜੀ ਖਨੌਰੀ ਬਾਰਡਰ ਤੇ। ਪਹਿਲਾਂ ਜੀ ਇਹ ਅੱਜ ਭੈਣਾਂ ਦਾ ਜਥਾ ਜਾਊਗਾ ਆਪਣੇ ਪਿੰਡੋਂ ਯੂਨੀਅਨ 'ਚ। ਤੇ ਇੱਥੇ ਜੀ ਆਪਾਂ ਮੱਥਾ ਟੇਕ ਕੇ, ਅਰਦਾਸ ਕਰਕੇ ਹੁਣ ਆਹ ਜਿਹੜੀਆਂ ਆਪਾਂ ਇੱਥੇ ਬੱਸਾਂ 'ਚ ਜਾਵਾਂਗੇ। ਤੇ ਦੋ ਬੱਸਾਂ ਵਾਂਗੂ ਹੋ ਗਈਆਂ ਸੀ ਜੀ ਆਪਣੇ ਪਿੰਡੋਂ। ਇੱਕ ਬੱਸ ਦੀ ਹਜੇ ਆਪਾਂ ਵੇਟ ਕਰ ਰਹੇ ਹਾਂ ਤੇ ਇੱਕ ਗਈ ਸੀ ਇਹ ਸਕੂਲ ਵੈਨ ਤੇ ਇੱਕ ਸੀ ਆਪਣੀ 60 ਸੀਟਡ ਬੱਸ ਜੀ। ਦੋ ਬੱਸਾਂ ਗਈਆਂ ਸੀ ਆਪਣੇ ਪਿੰਡੋਂ। ਬਹੁਤ ਭੈਣਾਂ ਦਾ ਯੋਗਦਾਨ ਦਿੱਤਾ ਤੇ ਬਹੁਤ ਜ਼ਿਆਦਾ ਭੈਣਾਂ ਜਿਹੜੀਆਂ ਸੀ ਇਕੱਠੀਆਂ ਹੋ ਗਈਆਂ ਸੀ। ਇੱਥੇ ਜੀ ਅਸੀਂ ਹੁਣ ਜਿਹੜਾ ਖਨੌਰੀ ਬਾਰਡਰ ਆ ਉੱਥੇ ਪਹੁੰਚ ਗਏ। ਤੇ ਕਿਉਂਕਿ ਵੀ ਫਿਰ ਜਿਹੜਾ ਸਟੇਜ ਸੀ ਉਹ ਥੋੜ੍ਹੀ ਜਿਹੀ ਦੂਰ ਸੀ, ਇੱਥੋਂ ਆਪਾਂ ਤੁਰ ਕੇ ਜਿਹੜਾ ਅੱਗੇ ਰਵਾਨਾ ਹੋਵਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਵੀਰਾਂ ਦੇ ਨਾਲ ਜੀ ਆਪਣਾ ਵੀ ਯੋਗਦਾਨ ਬਣਦਾ ਗਾ ਵੀ ਆਪਾਂ ਨੂੰ ਵੀ ਵੱਧ ਤੋਂ ਵੱਧ ਜਾਣਾ ਚਾਹੀਦਾ ਗਾ, ਕਿਉਂਕਿ ਜੀ ਇਹ ਜਿਹੜਾ ਵਿਚਾਰਾ ਇਹ ਵੀ ਬਾਪੂ ਜੀ ਬੈਠੇ ਨੇ, ਇਹ ਵੀ ਆਪਣੇ ਹੱਕਾਂ ਦੇ ਵਾਸਤੇ ਹੀ ਬੈਠੇ ਨੇ। ਜੇਕਰ ਜੀ ਇਹ ਹੱਕ ਕਾਨੂੰਨ ਲਾਗੂ ਹੁੰਦੇ ਨੇ ਤਾਂ ਆਪਾਂ ਕਿਸੇ ਜੋਗੇ ਨਹੀਂ ਰਹਿੰਦੇ ਹੈਗੇ, ਕਿਉਂ ਆਪਣੇ ਤੋਂ ਸਾਰੇ ਜਿਹੜੇ ਹੱਕ ਨੇ ਉਹ ਆਪਾਂ ਤੋਂ ਜ਼ਬਤ ਕਰ ਲਏ ਜਾਣਗੇ। ਤੇ ਜੀ ਆਪਣੇ ਪਿੰਡੋਂ ਜਿਹੜੀਆਂ ਭੈਣਾਂ ਨੇ, ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੈਗਾ। ਤੇ ਆਪਾਂ ਅੱਗੇ ਵੀ ਜੀ ਅਸੀਂ ਕੋਈ ਵੀ ਧਰਨਾ ਰੈਲੀ ਹੁੰਦੀ ਆ, ਅਸੀਂ ਉੱਥੇ ਜ਼ਰੂਰ ਜਾਂਦੇ ਆਂਗੇ।
ਹਰਿਆਣੇ ਤੋਂ ਅੱਗੇ ਬੈਠੇ ਦੇਖ ਰਹੇ ਹੋ, ਦੇਸ਼ ਦੇ ਲੋਕ।
ਆਹ ਹੁੰਦੀ ਹੈ, ਉਹ ਕਹਿੰਦੇ।
ਥੋੜਾ ਪਿਆਰ ਨਾਲ।
ਛੱਡ ਅਨੰਦਪੁਰੀ ਨੂੰ ਸਤਿਗੁਰੂ।
ਸਭ ਕਸਮਾਂ ਖਾਈਆਂ, ਵੈਰੀ ਨੇ ਕਰਤਾ ਹੱਲਾ, ਹਰ ਜੋਧਾ ਵਧ ਵਧ ਲੜਿਆ, ਮਹਿਲ ਪਿਆਰੇ ਤੁਰ ਪਏ ਸਨ ਦਿੱਲੀ ਵੱਲੇ। ਸਤਿਗੁਰ ਨੇ ਸੌਂਪੀ ਸੇਵਾ ਭਾਈ ਮਨੀ ਸਿੰਘ ਦੇ ਪੱਲੇ। ਕੀ ਜਾਣੈ ਕੁਦਰਤ ਰਾਣੀ ਕਿੱਧਰ ਨੂੰ
ਦਾ ਮਾਲਕ ਜਾਵੇ। ਅੱਜ ਵੇਖੋ ਹਾਲ ਫਕੀਰਾ, ਜੋ ਗਲ ਚ ਰੇਸ਼ਮੀ ਬਸਤਰ, ਹੋ ਗਏ ਸਭ ਲੀਰੋ ਲੀਰ।
ਆ ਰਿਹਾ ਸੀ। ਔਰ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕੁਰਬਾਨੀ ਦਿੱਤੀ ਹੈ ਔਰ ਆਪਾਂ ਵੀ ਕੁਰਬਾਨੀ ਲਈ ਆ ਜਾਓ। ਸਰਕਾਰ ਜਿਹੜੀ ਮੰਨਦੀ ਨਾ, ਜੇ ਤੁਸੀਂ ਇਕੱਠੇ ਹੋ ਜਾਓ, ਘਰ ਪ੍ਰਤੀ ਇੱਕ ਇੱਕ ਬੰਦਾ ਇੱਥੇ ਆ ਜਾਏ ਅੰਦੋਲਨ ਵਿੱਚ, 10 ਮਿੰਟ ਨਹੀਂ ਨਿਕਲਦੇ ਦਸਾਂ।
ਲਰਹਿ ਦੀਨ ਕੇ ਹੇਤ, ਲਰਹਿ ਦੀਨ ਕੇ ਹੇਤ, ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਲਰਹਿ ਦੀਨ ਕੇ ਹੇਤ, ਲਰਹਿ ਦੀਨ ਕੇ ਹੇਤ, ਜੋ ਲਰਹਿ ਦੀਨ ਕੇ ਹੇਤ, ਲਰਹਿ ਦੀਨ ਕੇ ਹੇਤ, ਸੂਰਾ ਸੋ ਪਹਿਚਾਨੀਐ, ਸੂਰਾ ਸੋ ਪਹਿਚਾਨੀਐ। ਲਰਹਿ ਦੀਨ ਕੇ ਹੇਤ, ਲਰਹਿ ਦੀਨ ਕੇ ਹੇਤ, ਲਰਹਿ ਦੀਨ ਕੇ ਹੇਤ, ਲਰਹਿ ਦੀਨ ਕੇ ਹੇਤ। ਗਗਨ ਦਮਾਮਾ ਬਾਜੋ, ਗਗਨ ਦਮਾਮਾ ਬਾਜੋ, ਪਇਓ ਨਿਸ਼ਾਨੇ ਕਾ, ਪਇਓ ਨਿਸ਼ਾਨੇ ਕਾ।
ਰਿਟਾਇਰਡ PSPCL।
ਰਿਟਾਇਰਡ ਪੈਨਸ਼ਨ ਐਸੋਸੀਏਸ਼ਨ PSPCL ਤੋਂ ਉਹਨਾਂ ਦਾ ਲਿਖਤੀ ਲੈਟਰ ਆਇਆ ਹੈ ਕਿ ਕਿਸਾਨ ਯੂਨੀਅਨ ਨੂੰ ਪੁਰਜ਼ੋਰ ਹਮਾਇਤ ਕਰਦੇ ਹਾਂ, ਤੁਹਾਡੇ ਧਰਨੇ ਵਿੱਚ ਸ਼ਮੂਲੀਅਤ ਹੈ ਤੇ ਅਸੀਂ ਕੇਂਦਰ ਸਰਕਾਰ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਕਿਸਾਨ ਮਸਲੇ ਦਾ ਹੱਲ ਜਲਦੀ ਤੋਂ ਜਲਦੀ ਹੱਲ ਕਰੇ, ਇਹਨਾਂ ਦੀ ਸੁਣਵਾਈ ਕੀਤੀ ਜਾਵੇ ਅਤੇ ਅਸੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਦੀ ਸਿਹਤ ਦੀ ਕਾਮਯਾਬੀ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ। ਬਾਰ ਐਸੋਸੀਏਸ਼ਨ ਦੀਆਂ ਸਮਾਣਾ ਦੇ ਇਹਨਾਂ ਦੀ ਜਥੇਬੰਦੀ ਦੇ ਪ੍ਰਧਾਨ ਨੇ ਕੇ.ਐਸ. ਰੰਧਾਵਾ, ਉਹਨਾਂ ਨੇ ਲਿਖਤੀ ਲੈਟਰ ਵੀ ਭੇਜਿਆ, ਮੋਰਚੇ ਨੂੰ ਸਮਰਥਨ ਕੀਤਾ ਹੈ। ਇਹਦੇ ਨਾਲ ਹੀ ਗੁਰਦਾਸਪੁਰ ਤੋਂ ਬਾਰ ਐਸੋਸੀਏਸ਼ਨ ਦੀਆਂ 12 ਜਥੇਬੰਦੀਆਂ, ਜਿਨ੍ਹਾਂ ਨੇ ਅੱਜ ਕੰਮ ਵੀ ਜਿਹੜਾ ਆਪਣਾ ਉਹ ਰੋਕਿਆ ਹੈ ਤੇ ਇਸ ਮੋਰਚੇ ਨੂੰ ਹਮਾਇਤ ਦਿੱਤੀ ਹੈ, ਬਹੁਤ ਬਹੁਤ ਧੰਨਵਾਦ। ਔਰ ਦਲੀਪ ਸਿੰਘ ਸਿੱਧੂ ਮੰਡੀ ਬੋਰਡ ਤੋਂ ਜੱਥਾ ਲੈ ਕੇ ਚੰਡੀਗੜ੍ਹ ਤੋਂ ਪਹੁੰਚੇ ਨੇ, ਉਹਨਾਂ ਦੇ ਨਾਲ ਅਮਰਜੀਤ ਸਿੰਘ ਸਿਬੀਆ ਹੋਏ ਨੇ, ਬਹੁਤ ਬਹੁਤ ਧੰਨਵਾਦ। ਪ੍ਰਧਾਨ ਮੋਹਣੀ ਪਿੰਡ ਪੱਖੋਕੇ ਕਾਦੀਆਂ ਜਥੇਬੰਦੀ ਦੇ ਨਾਲ ਨੇ, 20 ਆਦਮੀ ਲੈ ਕੇ ਇਸ ਮੋਰਚੇ ਦੇ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਪਿੰਡ ਮਾਝੀ ਤੋਂ BKU Dakaunda Dhaner ਦੇ ਪੰਜ ਕਿਸਾਨ ਆਗੂ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਕਿਸਾਨ ਕਮੇਟੀ ਦੁਆਬਾ ਤੋਂ 50 ਕਿਸਾਨਾਂ ਦਾ ਜੱਥਾ ਇਸ ਮੋਰਚੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਬਹੁਤ ਬਹੁਤ ਧੰਨਵਾਦ। BKU Dakaunda ਕਿਸਾਨ ਜਥੇਬੰਦੀ ਬਿਰੜਵਾਲ ਤੋਂ 10 ਕਿਸਾਨ ਇਸ ਮੋਰਚੇ 'ਚ ਸ਼ਾਮਲ ਹੋਏ, ਬਹੁਤ ਬਹੁਤ ਧੰਨਵਾਦ। ਗੁਰਜੀਤ ਸਿੰਘ ਕੈਲੀਫੋਰਨੀਆ ਤੋਂ ਇਧਰਲੇ ਹੱਥ ਬੈਠੇ ਨੇ, ਅਮਰੀਕਾ ਤੋਂ, ਸ਼ੰਭੂ ਬਾਰਡਰ ਤੋਂ ਆਏ ਨੇ ਇਸ ਮੋਰਚੇ ਨੂੰ ਸਮਰਥਨ ਦੇਣ ਲਈ ਔਰ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਦਾ ਹਾਲ ਚਾਲ ਪੁੱਛਣ ਲਈ ਔਰ ਸ਼ੰਭੂ ਤੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਕੱਲੀ ਬਨੈਣ ਦੇ ਵਿੱਚ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਹਰਮਿੰਦਰ ਸਿੰਘ ਜੀ ਗਿੱਲ ਕਾਂਗਰਸ ਪਾਰਟੀ ਦੇ ਆਗੂ ਨੇ, ਉਹ ਵੀ ਪਹੁੰਚੇ ਹੋਏ ਨੇ, ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਦੂਖ ਨਿਵਾਰਨ ਸਾਹਿਬ ਤੋਂ 20 ਬਿਸਤਰਿਆਂ ਦਾ ਸੈੱਟ ਸੇਵਾ ਦੇ ਵਿੱਚ ਆਇਆ ਹੈ। ਇਸ ਮੋਰਚੇ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹੁਣ ਬੇਨਤੀ ਕਰਾਂਗੇ, ਜੋ ਸਟੇਜ ਸਹਾਇਤਾ ਆਈ ਹੈ ਇਸ ਮੋਰਚੇ ਨੂੰ, ਉਹ ਵੀਰ ਰਾਜ ਸਿੰਘ ਥੇੜੀ, ਉਹ ਤੁਹਾਡੇ ਨਾਲ ਨਾਮ ਅਨਾਉਂਸ ਕਰਨਗੇ, ਜਿਨ੍ਹਾਂ ਸੱਜਣਾਂ ਦਾ ਇਸ ਸਟੇਜ ਨੂੰ, ਇਸ ਮੋਰਚੇ ਨੂੰ ਆਰਥਿਕ ਸਹਾਇਤਾ ਆਈ ਹੈ। ਰਾਜ ਸਿੰਘ ਜੀ ਥੇੜੀ।
स्थिति पर है। जवाब हम भी बहुत दे सकते हैं, लेकिन हम जवाब देने में अपनी ऊर्जा व्यर्थ नहीं करना चाहते। हम चाहते हैं कि इस किसान कौम के हकों को दिलवाया जाए। कह हम भी बहुत कुछ सकते बातें हमारे पास भी बहुत कुछ है, लेकिन ये उन चीजों का समय नहीं है। ये समय है जो ये लड़ाई जीत के नजदीक पहुंच चुकी है। ये समय है अब उस लड़ाई को पूरी जीत तक लेके जाने का। इसीलिए हम मौन धारण करके जो भी अलग अलग संगठनों के साथी आते हैं, सबका सत्कार करते हैं, सबका सम्मान करते हैं, सबकी इज्जत करते हैं। और ये हमारा कोई बड़प्पन नहीं है, ये हमारी जिम्मेदारी भी है जिसको हम बखूबी निभाने का प्रयास कर रहे हैं। तो मैं अंत में इसी प्रार्थना के साथ अपनी बात खत्म करूंगा। आज हरियाणा के कई गांवों से जो हमारे बुजुर्ग कल रात को ही आ गए थे, इनमें से कई बुजुर्गों ने रात को पहरा भी दिया और ये एक भावना लेके आए थे कि हम सरदार जगजीत सिंह डल्लेवाल जी के समर्थन में स्टेज के नीचे 24 घंटे की भूख हड़ताल पे बैठना चाहते हैं। पहले भी हमारे पास बहुत सारे लोगों ने प्रार्थना करी थी, लेकिन पहले वो संभव नहीं हो पाया। आज पूरे फोरम के नेताओं की भावना के अनुसार हमारे इन साथियों की भावनाओं का सम्मान करते हुए फैसला लिया कि जो हमारे साथी आए हैं, आज वो 12 बजे से लेके कल 12 बजे तक वो भी सांकेतिक भूख हड़ताल सरदार जगजीत सिंह डल्लेवाल जी के समर्थन में करेंगे। जब से ये घोषणा
ਬਾਬਾ ਇੰਦਰਜੀਤ ਸਿੰਘ ਜੀ।
ਇੱਥੇ ਜੀ ਵੱਖ-ਵੱਖ ਸਪੀਚਾਂ ਬੋਲਣ ਤੋਂ ਬਾਅਦ ਇਸ ਤੋਂ ਬਾਅਦ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਬਾਪੂ ਜੀ, ਉਹਨਾਂ ਦੇ ਜਿਹੜੇ ਆਪਾਂ ਨੂੰ ਦਰਸ਼ਨ ਕਰਵਾਏ ਗਏ। ਅਤੇ ਕਿਉਂਕਿ ਉਹਨਾਂ ਕੋਲ ਜਾਣ ਤਾਂ ਦਿੱਤਾ ਨਹੀਂ ਜਾਂਦਾ ਸੀ ਜੀ, ਉਹਨਾਂ ਦੀ ਜਿਹੜੀ ਸਿਹਤ ਆ ਜੋ ਬਹੁਤ ਜ਼ਿਆਦਾ ਵੀ ਕਮਜ਼ੋਰ ਹੋ ਚੁੱਕੇ ਨੇ ਅਤੇ ਉੱਥੇ ਡਾਕਟਰਾਂ ਨੇ ਬੰਦ ਕੀਤਾ ਹੋਇਆ ਹੈਗਾ ਜਿਹੜੇ ਵੀ ਜ਼ਿਆਦਾ ਇਕੱਠ ਕਰਨਾ। ਅਤੇ ਉਹਨਾਂ ਦੇ ਜਿਹੜੇ ਦਰਸ਼ਨ ਨੇ ਜੀ ਉਹ ਸਕਰੀਨ ਦੇ ਉੱਤੇ ਕਰਵਾਏ ਗਏ ਨੇ। ਤਾਂ ਇਸ ਤੋਂ ਬਾਅਦ ਆਪਾਂ ਦਰਸ਼ਨ ਕਰਨ ਤੋਂ ਬਾਅਦ ਜਿਹੜਾ ਇਸ ਤੋਂ ਬਾਅਦ ਫਿਰ ਆਪਾਂ ਰਵਾਨਾ ਹੋ ਜਾਂਗੇ। ਤਾਂ ਆਪਾਂ ਓਨਾ ਟਾਈਮ ਗੇਟ ਦੇ ਵਿੱਚ ਸੀ ਤਾਂ ਬਾਪੂ ਜੀ ਦੇ ਜਿਹੜਾ ਦਰਸ਼ਨ ਨੇ ਜੀ ਆਪਾਂ ਕਰਕੇ ਜਾਈਏ। ਅਤੇ ਬਹੁਤ ਜ਼ਿਆਦਾ ਜੀ ਕਮਜ਼ੋਰ ਹੋ ਗਏ ਨਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।